ਪਿਛਲੇ ਦਿਨੀ ਸਮਾਣਾ ਪਟਿਆਲਾ ਰੋਡ ਤੇ ਸੜਕੀ ਹਾਦਸੇ ਦੇ ਵਿੱਚ ਸੱਤ ਮਾਸੂਮ ਸਕੂਲੀ ਵਿਦਿਆਰਥੀਆਂ ਤੇ ਇੱਕ ਡਰਾਈਵਰ ਦੀ ਟਿੱਪਰ ਅਤੇ ਇਨੋਵਾ ਕਾਰ ਦੀ ਟੱਕਰ ਦੇ ਦੌਰਾਨ ਮੌਤ ਹੋ ਗਈ ਸੀ ਅਤੇ ਇਸ ਹਾਦਸੇ ਨੂੰ ਕਾਫੀ ਦਿਨ ਬੀਤ ਜਾਣ ਤੋਂ ਬਾਅਦ ਵੀ ਹਲੇ ਤੱਕ ਟਿੱਪਰ ਦਾ ਮਾਲਕ ਦੋਸ਼ੀ ਰਣਧੀਰ ਸਿੰਘ, ਜੋ ਕਿ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਚੱਲ ਰਿਹਾ ਹੈ। ਤਾਂ ਮਿਲੀ ਜਾਣਕਾਰੀ ਦੇ ਅਨੁਸਾਰ ਟਿੱਪਰ ਮਾਲਕ ਹਾਈ ਕੋਰਟ ਦੇ ਵਿੱਚ ਜਾ ਕੇ ਆਪਣੀ ਬੇਲ ਦੀ ਮੰਗ ਕਰ ਰਿਹਾ ਸੀ ਅਤੇ ਬੱਚਿਆਂ ਦੇ ਮਾਤਾ-ਪਿਤਾ ਨੂੰ ਜਦੋਂ ਇਸ ਸੰਬੰਧੀ ਪਤਾ ਲੱਗਿਆ ਤਾਂ ਉਹਨਾਂ ਦੇ ਵੱਲੋਂ ਸ਼ਹਿਰ ਨਿਵਾਸੀਆਂ ਦੇ ਨਾਲ ਮਿਲ ਕੇ ਸਮਾਣਾ ਦੇ ਐਸਡੀਐਮ ਰਿਚਾ ਗੋਇਲ ਨੂੰ ਮੰਗ ਪੱਤਰ ਸੌਂਪਿਆ ਗਿਆ ਕਿ ਇਸ ਦੋਸ਼ੀ ਨੂੰ ਕਾਬੂ ਕੀਤਾ ਜਾਏ। ਉੱਥੇ ਹੀ ਐਸਡੀਐਮ ਦੇ ਵੱਲੋਂ ਆਖਿਆ ਗਿਆ ਕਿ ਟਿੱਪਰ ਦਾ ਡਰਾਈਵਰ ਭੁਪਿੰਦਰ ਸਿੰਘ, ਜੋ ਕਿ ਪਹਿਲਾਂ ਹੀ ਗ੍ਰਿਫਤਾਰ ਕਰ ਲਿਆ ਗਿਆ ਸੀ ਅਤੇ ਟਿੱਪਰ ਦੇ ਦੋ ਮਾਲਕ ਸਨ ਅਤੇ ਉਹ ਵਿਅਕਤੀ ਕਟੜਾ ਕੰਪਨੀ ਦਾ ਪਾਰਟਨਰ ਵੀ ਸੀ, ਜਿਸ ਨੂੰ ਕਿ ਪਿਛਲੇ ਦਿਨੀ ਪੁਲਿਸ ਨੇ ਕਾਬੂ ਕੀਤਾ ਹੈ ਤੇ ਕੱਲ ਉਸ ਨੂੰ ਕੋਰਟ ਦੇ ਵਿੱਚ ਵੀ ਪੇਸ਼ ਕੀਤਾ ਗਿਆ ਸੀ। ਬਾਕੀ ਉਹਨਾਂ ਆਖਿਆ ਕਿ ਦੋਸ਼ੀ ਰਣਧੀਰ ਸਿੰਘ ਨੂੰ ਵੀ ਜਲਦ ਹੀ ਕਾਬੂ ਕਰ ਲਿਆ ਜਾਏਗਾ।
ਸਰ, ਮੇਰੀ ਸਾਰਾ ਸਮਾਣਾ ਨਿਵਾਸੀਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਸਾਰੇ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ, ਇਹ ਜਿਹੜੀ ਲੜਾਈ ਹੈ ਵੀ ਸਾਡੀ ਨਹੀਂ ਹੈਗੀ, ਇਹ ਸਾਰਿਆਂ ਦੀ ਲੜਾਈ ਹੈ। ਇਹ ਜੋ ਸਾਡੇ ਨਾਲ ਹੋ ਗਿਆ ਹੈ, ਦੇਖੋ, ਸਾਡੇ ਨਾਲ ਸਾਡੇ ਬੱਚੇ ਤਾਂ ਵਾਪਸ ਆ ਨਹੀਂ ਸਕਦੇ ਹੈਗੇ ਜੀ। ਹੱਥ ਜੋੜ ਕੇ ਬੇਨਤੀ ਹੈ, ਇਹੋ ਜਿਹਾ ਭਾਣਾ ਕੱਲ ਨੂੰ ਕਿਸੇ ਨਾਲ ਨਾ ਵਾਪਰੇ। ਇਸ ਕਰਕੇ ਹੱਥ ਜੋੜੀਏ, ਪਾਰਟੀ ਤੋਂ ਉੱਠ ਕੇ ਸਾਡੇ ਨਾਲ ਪਰਸੋਂ ਜਿਹੜਾ ਸਮਾਣਾ ਸ਼ਹਿਰ ਬੰਦ ਕਰਵਾਏ ਜ਼ਰੂਰ, ਮੋਢੇ ਨਾਲ ਮੋਢਾ ਨਾਲ ਲਾ ਕੇ ਖੜੇ ਹੋ। ਹੱਥ ਜੋੜ ਕੇ ਸਾਰੇ ਸਮਾਣਾ ਨਿਵਾਸੀਆਂ ਨੂੰ ਬੇਨਤੀ ਹੈ ਜੀ।
ਦੇਖੋ ਜੀ, ਅੱਜ ਸਾਰਾ ਪੇਰੈਂਟਸ ਦਾ ਡੈਲੀਗੇਸ਼ਨ ਤੇ ਸ਼ਹਿਰ ਵਾਲੇ ਆਏ ਸੀਗੇ ਕਿ ਇਹ ਤੇ ਕਾਰਵਾਈ ਜਲਦ ਤੋਂ ਜਲਦ ਹੋਣੀ ਬਣਦੀ ਹੈ। ਇਹਦੇ 'ਚ ਪਹਿਲਾਂ ਦੋ ਮਾਲਕ ਨੋਮੀਨੇਟਿਡ ਸੀਗੇ, ਐਫਆਈਆਰ ਦਰਜ ਹੋਈ ਸੀ, ਇਹ 'ਚੋਂ ਇੱਕ ਦੀ ਅਰੈਸਟ ਪੈ ਚੁੱਕੀ ਹੈ ਤੇ ਦੂਜੇ ਦੀ ਭਾਲ ਚੱਲ ਰਹੀ ਹੈ, ਜਿਹਦੇ ਸੰਬੰਧੀ ਉਹਨਾਂ ਦੇ ਕਾਫੀ ਅੱਗੇ ਰਿਲੇਟਿਵਸ ਨੂੰ ਵੀ ਅਰੈਸਟ ਕਰਕੇ ਇੰਟਰੋਗੇਸ਼ਨ ਕੀਤੀ ਜਾ ਰਹੀ ਹੈ। ਅੱਜ ਉਹਨਾਂ ਦਾ ਮੰਗ ਪੱਤਰ ਇਹ ਆਇਆ, ਕੱਲ ਹੀ ਆਪਣਾ ਇੱਕ ਤੀਜਾ ਦੋਸ਼ੀ ਨੋਮੀਨੇਟ ਹੋਇਆ ਐਫਆਈਆਰ 'ਚ। ਹੁਣ ਪੇਰੈਂਟਸ ਦੀ ਮੰਗ ਇਹ ਆਈ ਹੈ ਕਿ ਜਿਹੜੇ ਰਹਿੰਦੇ ਦੋ ਦੋਸ਼ੀ ਫਰਾਰ ਨੇ, ਉਹਨਾਂ ਨੂੰ ਜਲਦ ਤੋਂ ਜਲਦ ਫੜਿਆ ਜਾਵੇ ਤੇ ਇਹ ਜੇ ਨਾ ਹੋਣ ਦੀ ਸੂਰਤ ਦੇ ਵਿੱਚ ਵੀ ਉਹ ਅੱਗੇ ਕੋਈ ਵੀ ਆਪਣਾ ਪ੍ਰੋਟੈਸਟ ਜਾਂ ਉਹ ਚੀਜ਼ ਪੀਸਫੁਲੀ ਆਪਣਾ ਅੱਗੇ ਕਰਨਾ ਚਾਹੁੰਦੇ ਨੇ ਵੀ ਜਾਂ ਸ਼ਹਿਰ ਬੰਦ ਕਰਨਗੇ। ਇਹ ਜਿਹੜਾ ਮੰਗ ਪੱਤਰ ਆਇਆ, ਦੇਖੋ, ਮੈਂ ਜਿਹੜੇ ਆਪਣੇ ਉੱਚ ਅਧਿਕਾਰੀ ਨੇ ਮਾਨਯੋਗ ਡੀ ਸਾਹਿਬ ਤੇ ਮਾਨਯੋਗ ਐਸਐਸਪੀ ਸਾਹਿਬ ਨੂੰ ਵੀ ਭੇਜਾਂਗੀ ਤੇ ਸਾਡੇ ਵੱਲੋਂ ਵੈਸੇ ਡੇਲੀ ਇਸ ਕੇਸ ਦਾ ਫਾਲੋ ਅਪ ਕੀਤਾ ਜਾ ਰਿਹਾ ਹੈ। ਮਤਲਬ ਰੂਟੀਨ 'ਚ ਹੀ ਮੇਰੀ ਪੇਰੈਂਟਸ ਨਾਲ ਵੀ ਗੱਲ ਹੁੰਦੀ ਹੈ ਤੇ ਡੀਐਸਪੀ ਸਮਾਣਾ ਨਾਲ ਤੇ ਡੀ ਸਾਹਿਬ ਨਾਲ ਗੱਲ ਹੁੰਦੀ ਰਹਿੰਦੀ ਹੈ ਕਿ ਉਹ ਕਾਰਵਾਈ ਜਿਹੜੀ ਹੈਗੀ ਹੈ ਚੱਲ ਰਹੀ ਹੈ, ਪਰ ਕਿਤੇ ਨਾ ਕਿਤੇ ਜਿਹੜੀ ਇਹਦੇ 'ਚ ਜਿਹੜੇ ਦੋ ਰਹਿੰਦੇ ਦੋਸ਼ੀ ਨੇ, ਜਲਦ ਤੋਂ ਜਲਦ ਉਹਨਾਂ ਦੀ ਅਰੈਸਟ ਹੋਣੀ ਬਣਦੀ ਹੈ ਤੇ ਇਸ ਸੰਬੰਧੀ ਮੈਂ ਆਪਣੇ ਤੌਰ ਤੇ ਵੀ ਉੱਪਰ ਪਰਸਨਲ ਤੌਰ ਤੇ ਵੀ ਮੈਂ ਕਨਵੇ ਕਰਾਂਗੀ ਤੇ ਮੰਗ ਪੱਤਰ ਉੱਪਰ ਅਧਿਕਾਰੀਆਂ ਨੂੰ ਭੇਜੇ।
ਉਹਨਾਂ ਦੇ ਨਾਮ ਕੀ ਕੀ ਨੇ?
ਉਹਨਾਂ ਦੇ ਨਾਮ ਇੱਕ ਤਾਂ, ਇੱਕ ਮਿੰਟ ਜੀ, ਮੈਂ ਦੱਸਦੀ ਹਾਂ, ਰਣਧੀਰ ਸਿੰਘ ਤੇ ਅਨਿਕੇਤ ਸਿੰਘ ਨੇ ਜੀ। ਤੇ ਜਿਹੜੇ ਦਵਿੰਦਰ ਨੇ, ਉਹਦੀ ਅਰੈਸਟ ਹੋ ਚੁੱਕੀ ਹੈ ਤੇ ਜਿਹੜਾ ਡਰਾਈਵਰ ਸੀ ਉਹ ਪਹਿਲਾਂ ਹੀ ਹਿਰਾਸਤ 'ਚ ਸੀਗਾ, ਜਿਹੜਾ ਚਲਾ ਰਿਹਾ ਸੀਗਾ।
ਸਮਾਣਾ ਤੋਂ Kailash Sharma ਦੀ ਰਿਪੋਰਟ।